ਆਪਣੇ YouTube channel ਤੇ ਸਾਰੇ ਵੀਰਾਂ ਦਾ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਆਜੋ ਵੀਰੋ, ਪਾਈਏ ਪੱਠੇ ਤੇ ਨਾਲੇ ਬੰਨੀਏ ਪਸ਼ੂ। ਆਪਣੇ ਮੰਗੂ ਨੂੰ ਦਾਣਾ ਦੂਣਾ ਪਾਤਾ ਸੀ?
ਹਾਂ।
ਵੱਛੀਆਂ ਨੂੰ ਦੁੱਧ ਪਿਆਤਾ?
ਹਾਂ।
ਤੇ ਆਹ ਸੰਗਲੀ ਕਿਹਦੇ ਵਾਸਤੇ ਲੈ ਕੇ ਆਇਆ? ਅੱਜ ਬਾਈ ਆਪਣੀ ਪਰੀ ਨੂੰ ਪਹਿਲੇ ਦਿਨ ਨਿੱਪਲ ਤੇ ਲਾਉਣੇ ਆ। ਇੰਨੇ ਦਿਨ ਪਿਆਉਂਦੇ ਰਹੇ ਗਾਂ ਦਾ, ਤੇ ਅੱਜ ਮੇਰੀ ਬੀਬੀ ਆਂਦੀ, ਕਹਿੰਦੀ ਲਾ ਕੇ ਵੇਖ ਇਹਨੂੰ ਨਿੱਪਲ ਤੇ, ਕਿਤੇ ਗਿੱਝ ਹੀ ਨਾ ਜਾਵੇ। ਤੇ ਅੱਜ ਇਹਦੀ ਸ਼ੁਰੂਆਤ ਕਰਦੇ ਆ ਆਹ ਨਿੱਪਲ ਤੇ। ਦੂਜੀ ਆਪਣੀ ਪਰੀ ਤਾਂ ਪਹਿਲੇ ਦਿਨ ਦੀ ਉਹਦੇ ਤੇ, ਇਹਦੇ ਤੇ ਗਜਾਈ ਆ। ਇਹ ਇਹਨੇ ਥੋੜ੍ਹਾ ਜਿਹਾ ਚੁੰਘਿਆ ਚੰਗਿਆ ਨੀਗਾ ਤੇ ਇੱਕ ਭਲੂਣ ਜੀ ਸੀਗੀ ਲੇਵੇ ਨੂੰ। ਤੇ ਅੱਜ ਕਰਦੇ ਆ ਸ਼ੁਰੂਆਤ, ਤੁਹਾਨੂੰ ਵੀ ਵਿਖਾਵਾਂਗੇ ਤੇ ਨਾਲ ਨੀਰੇ ਪੱਠਾ ਪਾਉਣੇ ਆ। ਆਜੋ, ਆਹ ਵੇਖੋ ਬਾਈ, ਮੇਰੀ ਮੰਮੀ ਤਾਂ ਆਂਦੀ, ਕਹਿੰਦੀ ਇਹਨੇ ਲੱਗਣਾ ਨੀਗਾ, ਕਹਿੰਦੀ ਵੇਖ ਕੇ ਨਾ ਥੋੜ੍ਹਾ ਪਾ ਕੇ, ਤੇ ਇਹਨੇ ਵਿਚਾਰੀ ਨੇ ਜਮਾਂ ਹੀ ਨਹੀਂ ਕਰਿਆਗਾ। ਲੈ ਅਸੀਂ ਤਾਂ ਕਹਾ ਮੂੰਹ ਮਾ ਲਾਉਣੀ ਪਊਗੀ, ਤੇ ਇਹ ਤਾਂ ਜਮਾਂ ਆਪਣੀ ਗੁਣ ਗੁਣ ਨੇ ਤਾਂ ਨਜ਼ਾਰਾ ਹੀ ਬੰਨਤਾ। ਉਹ ਆਪਣੀ ਪੂਜਾ ਰਹੀ ਆ, ਆ ਆਪਣੀ ਪਰੀ। ਪਰੀ ਦੋ ਤਿੰਨ ਦਿਨ ਪੀਂਦੀ ਰਹੀ ਖੁੱਲ੍ਹਾ, ਅੱਜ ਹੁਣ ਭਾਲਦੀ ਆ, ਕਹਿੰਦੀ ਮੈਨੂੰ ਹੋਰ ਪਿਆਓ। ਖੁਰਾਕ ਖਰੂਕ ਖਾਂਦੀਆਂ ਵਧੀਆ। ਅਸੀਂ ਤਾਂ ਕਾ ਪੀਣਾ ਨੀਗਾ, ਇਹਨੇ ਵਿਚਾਰੇ ਨੇ ਜਮਾਂ ਹੀ ਨਹੀਂ ਕਰਿਆ ਗਾ, ਪਹਿਲੇ ਗੇੜੇ ਫੜ ਲਿਆ। ਉਹ ਵੱਛੀਆਂ ਘੱਟ ਕਰਦੀਆਂ। ਆਹ ਵੇਖੋ ਆਪਣਾ ਜੱਗੀ। ਜੱਗੀ ਦਵਾਈ ਨਹੀਂ ਲੈਂਦਾ, ਜਿੱਦੇ ਮਾੜਾ ਜਿਹਾ ਵਾਹਵਾ ਹੋ ਜੇ ਫਿਰ ਕਹਿੰਦਾ ਮੈਂ ਦਵਾਈ ਨਹੀਂ ਲੈਂਦਾ। ਵੇਖੋ ਵੇਖੋ ਪੰਗੇ ਲੈਂਦਾ। ਪੱਠੇ ਨਾਲ ਪਵਾਉਂਦਾ ਬਾਈ ਇਹ ਸਾਰੇ। ਬਾਹਲਾ ਸਿਆਣਾ ਪੁੱਤ ਆ, ਅੱਜ ਤਾਂ ਸਕੂਲੇ ਵੀ ਗਿਆ ਸੀਗਾ। ਗੁਣ ਗੁਣ ਰੱਜ ਲਈ ਤੂੰ, ਢਿੱਡ ਭਰ ਗਿਆ ਤੇਰਾ ਪੁੱਤ। ਗੁਣ ਗੁਣ ਨੂੰ ਪੁੱਛ ਲਾ, ਕਹਿੰਦੇ ਢਿੱਡ ਭਰ ਗਿਆ?
ਢਿੱਡ ਭਰ ਗਿਆ ਹੁਣ।
ਪਿੱਛੇ ਨਾ ਡਿੱਗ ਪਈਂ, ਪਿੱਛੇ ਕਿੱਲਾ।
ਸਾਡਾ ਫਤਾ ਕੀ ਕਰ ਰਿਹਾ?
ਗੱਦੇ ਨਾਲ ਖੇਡ ਲਿਆ।
ਪੱਠੇ ਪਾਏਗਾ?
ਨਹੀਂ।
ਕਿਉਂ?
ਨਹੀਂ ਪਾਉਂਦਾ।
ਦਵਾਈ ਕਿਉਂ ਨਹੀਂ ਲੈਂਦਾ ਹੁੰਦਾ?
ਜੀ।
ਕੌੜੀ ਆ।
ਤੇਰੀ ਤੋੜੀ ਹੈ। ਮੰਮਾ ਕੀ
ਬਾ
ਕੱਟੀ ਨੂੰ ਕੀ ਬਣਾਤਾ ਮੈਂ?
ਖਾਲਾ।
ਪੱਟੀ ਦਾ ਬਣਾਦਾ ਕਾਰਟੂਨ।